ਲੁਧਿਆਣਾ ਦੇ ਹੈਬੋਵਾਲ ਇਲਾਕੇ 'ਚ ਸਥਿਤ ਜੋਗਿੰਦਰ ਨਗਰ 'ਚ ਗੈਂਗਸਟਰ ਸੁੱਖਾ ਬਾੜੇਵਾਲੀਆ ਦਾ ਅੰਨ੍ਹੇਵਾਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਇਸ ਵਾਰਦਾਤ ਦੇ ਵਿੱਚ ਸੁੱਖਾ ਬਾੜੇਵਾਲੀਆ ਦਾ ਸਾਥੀ ਰੋਹਿਤ ਗੰਭੀਰ ਜ਼ਖਮੀ ਹੋ ਗਿਆ ਅਤੇ ਜਿਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੂਤਰਾਂ ਦੇ ਮੁਤਾਬਿਕ ਗੈਂਗਸਟਰ ਸੁੱਖਾ ਅਤੇ ਉਸ ਦਾ ਦੋਸਤ ਜੋਗਿੰਦਰ ਨਗਰ ਦੇ ਵਿੱਚ ਕਿਸੇ ਦੇ ਘਰ ਇਕੱਠੇ ਹੋਏ ਸਨ, ਜਿੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਪਹਿਲਾਂ ਸੁੱਖੇ ਦੀ ਬਹਿਸ ਹੋਈ ਸੀ, ਜਿਸ ਤੋਂ ਬਾਅਦ ਸੁੱਖੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਸੁੱਖਾ ਬਾੜੇਵਾਲੀਆ ਤੇ ਕਈ ਅਪਰਾਧਿਕ ਮਾਮਲੇ ਵੀ ਦਰਜ ਸਨ ਅਤੇ ਸੁੱਖਾ ਲੁਧਿਆਣਾ ਪੁਲਿਸ ਤੋਂ ਵੀ ਕਈ ਮਾਮਲਿਆਂ ਦੇ ਵਿੱਚ ਭਗੌੜਾ ਰਹਿ ਚੁੱਕਿਆ ਹੈ। ਫਿਲਹਾਲ ਸੁੱਖਾ ਬਾੜੇਵਾਲੀਆ ਕੁਝ ਪਹਿਲਾਂ ਹੀ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਰਿੱਕੀ ਨਾਂ ਦੇ ਬਦਮਾਸ਼ ਨੇ ਬਾੜੀਆਂ ਵਾਲਿਆਂ ਨੂੰ ਗੋਲੀ ਮਾਰ ਦਿੱਤੀ ਤੇ ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜਿਹੜਾ ਦੋ ਦੋ ਕਿਲੋ ਚਿੱਟਾ ਲਿਆ ਕੇ ਘਰ 'ਚ ਰੱਖਦਾ ਹਰਾਮ ਦੇ, ਉਹਦੇ ਨਾਂ ਤੇ ਦੱਲੇ ਚਿੱਟਾ ਵੇਚਦੇ। ਅੱਜ ਉਹਨੂੰ ਜਿਹੜਾ ਪਤਾ ਲੱਗਿਆ, ਅੱਜ ਦੱਲਿਆਂ ਨੇ ਨਾਲ ਬਿਠਾ ਕੇ ਉਹਨੂੰ ਅਸਲਾ ਤੱਕ ਵੀ ਦੱਲਿਆਂ ਤੂੰ ਦਵਾਉਂਦਾ ਰਿਹਾ। ਮਰਨ ਜੋਗੇ ਗੋਪੀ, ਤੇਰਾ ਬੇੜਾ ਗਰਕ।
ਮਣੀ ਵੀ ਆ, ਮਣੀ ਵੀ ਆ, ਡੇਵਿਡ, ਮਣੀ ਸਾਰੇ ਆ।
ਡੇਵਿਡ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ, ਉਹ ਇਹੀ ਹੈਗਾ ਕਿ ਮ, ਸੁੱਖਾ ਬਾੜੇਵਾਲੀਆ ਇਹ ਆਪਣੇ ਇੱਥੇ ਦੋਸਤ ਦੇ ਨਾਲ ਆਇਆ ਸੀਗਾ ਔਰ ਇਹ ਜਿਹੜਾ ਮੁੰਡਾ ਰੋਹਿਤ ਹੈਗਾ, ਇਸ ਘਰ ਦੇ ਵਿੱਚ ਰਹਿੰਦਾ ਹੈਗਾ, ਉਹ ਵੀ ਇਹਦਾ ਅਕੰਪਲਿਸ ਹੈਗਾ ਸੀਗਾ। ਇਹ ਸੱਤਰ ਬਟਾ ਬਾਈ ਮੁਕੱਦਮੇ ਦੇ ਵਿੱਚ, ਕਿਡਨੈਪਿੰਗ ਦੇ ਕੇਸ ਦੇ ਵਿੱਚ ਇਹ ਇਕੱਠੇ ਦੋਸ਼ੀ ਸੀਗੇ। ਸੋ ਇੱਥੇ ਆ ਕੇ ਇਹ ਲੋਕ ਉੱਪਰ ਚੁਬਾਰੇ 'ਚ ਬੈਠੇ ਸੀਗੇ, ਸੋ ਜਿਹਦੇ ਕਰਕੇ ਉੱਥੇ ਇਹਨਾਂ ਦਾ ਜੋ ਜਾਪਦਾ ਹੈਗਾ ਕਿ ਵੀ ਆਪਸ 'ਚ ਕੋਈ ਅ, ਗੁੱਥਮ ਗੁੱਥਾ ਹੋਏ ਨੇ ਔਰ ਜਿਹਦੇ ਵਿੱਚ ਸੁੱਖਾ ਬਾੜੇਵਾਲੀਆ ਜਿਹੜਾ ਹੈਗਾ, ਉਹਨੂੰ ਗੋਲੀਆਂ ਲੱਗੀਆਂ, ਉਹਦੀ ਤਾਂ ਉੱਥੇ ਮੌਕੇ ਤੇ ਹੀ ਮੌਤ ਹੋ ਗਈ ਔਰ ਜਿਹੜਾ ਮੁੰਡਾ ਰੋਹਿਤ ਹੈਗਾ, ਉਹਦੇ ਭਰਵੱਟੇ ਦੇ ਕੋਲ ਕਿਤੇ ਗੋਲੀ ਦਾ ਨਿਸ਼ਾਨ ਹੈਗਾ ਉਹ, ਲੇਕਿਨ ਉੱਥੇ ਡੀਐਮਸੀ ਗਿਆ, ਸੋ ਉੱਥੇ ਉਹਦਾ ਇਲਾਜ ਚੱਲ ਰਿਹਾ। ਇੱਕ ਮੁੰਡਾ ਜਿਹੜਾ ਨਾਲ ਆਇਆ ਸੀਗਾ ਅ, ਸੁੱਖੇ ਦੇ, ਉਹ ਮੁੰਡਾ ਜਿਹੜਾ ਹੈਗਾ ਉਹ ਇੱਥੋਂ ਮੌਕੇ ਤੋਂ ਫਰਾਰ ਹੋ ਗਿਆ ਸੀਗਾ। ਸੋ ਅਸੀਂ ਉਹਦੇ ਭਾਲ ਕਰ ਰਹੇ ਹਾਂ। ਹਾਲੇ ਤੱਕ ਇਹਦੇ ਬਾਰੇ ਬ੍ਰਦਰ ਮੈਂ ਕਹਿ ਨਹੀਂ ਸਕਦਾ ਕਿਉਂਕਿ ਹਾਂ, ਸੋ ਇਹ ਤਾਂ ਪੋਸਟਮਾਰਟਮ ਦੀ ਰਿਪੋਰਟ 'ਚ ਹੀ ਪਤਾ ਲੱਗੇਗਾ।
ਠੀਕ ਹੈ। ਹਾਂਜੀ, ਹਾਲੇ ਉਹ ਦੇਖ ਰਹੇ ਹਾਂ ਜੀ, ਅਸੀਂ ਕੱਢ ਰਹੇ ਹਾਂ ਉਹ ਹੈ ਨਾ ਫਿਲਹਾਲ।
ਜਿਹੜਾ ਰਿਵਾਲਵਰ ਸੀ, ਦੇਸੀ ਸੀ?
ਨਹੀਂ, ਉਹ ਅ, ਦੇਸੀ ਪਿਸਟਲ ਸੀਗਾ ਤੀਹ ਬੋਰ ਦਾ।
ਜੀ, ਜਿਹੜੇ ਸੁੱਖਾ ਮਰਿਆ, ਉਹਦੇ ਕਿਹੜੀ ਜਗ੍ਹਾ ਗੋਲੀ ਲੱਗੀ ਬੋਡੀ?
ਛਾਤੀ ਤੇ ਮੇਨਲੀ ਲੱਗੀ ਹੈ ਗੋਲੀ।
ਸਰ, ਇੱਕੋ ਹੀ ਫਾਇਰ ਹੋਇਆ ਕਿ ਕਿੰਨੇ ਫਾਇਰ ਹੋਏ?
ਨਹੀਂ, ਫਾਇਰ ਜ਼ਿਆਦਾ ਹੋਏ ਨੇ ਕਿਉਂਕਿ ਉੱਥੇ ਖੋਲ ਹੈਗੇ ਨੇ, ਤਕਰੀਬਨ ਤਿੰਨ ਚਾਰ ਖੋਲ ਨੇ।
ਜਿਹੜਾ ਭੱਜ- ਭੱਜਿਆ ਸਰ ਮੁੱਖ ਆਰੋਪੀ ਉਹ ਹੈ ਜਾਂ ਕੋਈ ਹੋਰ ਆਰੋਪੀ ਹੈ ਸਰ? ਆਰੋਪੀ ਕਿਹੜਾ ਹੈ?
ਨਹੀਂ, ਇਹਦੇ ਬਾਰੇ ਤਾਂ ਇਹ ਹੈਗਾ ਜੀ ਕਿ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ, ਉਹ ਇਹ ਹੈ ਕਿ ਵੀ ਤਿੰਨੋਂ ਇਕੱਠੇ ਸੀਗੇ, ਇਹਨਾਂ ਦਾ ਆਪਸ 'ਚ ਉੱਥੇ ਮ, ਝਗੜਾ ਹੋਇਆ। ਸੋ ਇਹ ਤਾਂ ਹੁਣ ਪਹਿਲਾਂ ਜਿਹਦੇ ਜਿਹੜਾ ਬੰਦਾ ਰੋਹਿਤ ਹੈਗਾ, ਉਹਦੀ ਪੁੱਛਗਿੱਛ ਵੀ ਦੱਸੇਗੀ ਕਿ ਕੀ ਹੋਇਆ ਹੈ, ਕਿਵੇਂ ਹੋਇਆ ਹੈ। ਔਰ ਜਿਹੜਾ ਮੁੰਡਾ ਦੂਜਾ ਹੈਗਾ, ਜਿਹੜਾ ਬੱਬੂ, ਉਹ ਭੱਜਿਆ ਹੈਗਾ, ਉਹ ਉਹਦੇ ਤੇ ਵੀ ਪਤਾ ਲੱਗੇਗਾ। ਇਹ ਤਾਂ ਤਫਤੀਸ਼ ਦੀਆਂ ਗੱਲਾਂ ਨੇ ਸਾਰੀਆਂ।
ਮੌਕੇ ਤੇ ਫੜਿਆ ਕੋਈ?
ਮੌਕੇ ਤੇ ਹਾਲੀ ਕੋਈ ਨਹੀਂ ਫੜਿਆ ਗਿਆ ਹੈਗਾ। ਸੋ ਹਾਲੀ ਹਾਂ, ਇੱਕ ਵੈਪਨ ਹੈਗਾ, ਤੀਹ ਬੋਰ ਦਾ ਪਿਸਟਲ ਹੈਗਾ, ਜਿਹੜਾ ਕਿ ਨਾਜਾਇਜ਼ ਹੈ।
ਇਹ ਜਗ੍ਹਾ ਸਰ ਹੈ ਕਿਹੜੀ ਸਰ, ਜਿਹੜੀ ਜਗ੍ਹਾ ਹੈ ਸੀ, ਕਿਹੜੀ ਜਗ੍ਹਾ ਹੈ? ਬੱਬੂ ਦੀ ਕਿਹਦੀ ਜਗ੍ਹਾ ਹੈ ਸਰ?
ਨਹੀਂ, ਰੋਹਿਤ ਦਾ ਘਰ ਹੈ ਇਹ।
ਰੋਹਿਤ ਦਾ ਘਰ।
ਇਹ ਰੋਹਿਤ ਦਾ ਘਰ ਹੈਗਾ। ਔਰ ਇਹਦੇ ਵਿੱਚ ਮੈਂ ਤਾਂ ਤੁਹਾਡੇ ਰਾਹੀਂ ਇੱਕ ਜ਼ਰੂਰ ਇਸ ਪਲੇਟਫਾਰਮ ਤੇ ਅ, ਲੋਕਾਂ ਨੂੰ ਅ, ਕਹੂੰਗਾ ਕਿ ਇਹ ਤੇਈ ਕੇਸਾਂ ਦੇ ਵਿੱਚ ਇਹ ਬੰਦਾ ਵਾ- ਸੀਗਾ ਮੁਲਜ਼ਮ। ਤੇਈ, ਤੇਈ, ਠੀਕ ਹੈ। ਇਹ ਭਗੌੜਾ ਇਨ ਦੀ ਸੈਂਸ ਹਾਲੀ ਡਿਕਲੇਅਰ ਨਹੀਂ ਸੀ ਹੋਇਆ। ਇਹਨੂੰ ਹਾਈ ਕੋਰਟ ਤੋਂ ਇਹਦੀ ਜ਼ਮਾਨਤ ਜਿਹੜੀ ਹੈ ਉਹ ਕੈਂਸਲ ਹੋ ਗਈ ਸੀਗੀ। ਇਹਨੂੰ ਸ਼ਾਮਲ ਤਫਤੀਸ਼ ਹੋਣ ਲਈ ਕਿਹਾ ਗਿਆ ਸੀ, ਲੇਕਿਨ ਇਹ ਹੋਇਆ ਨਹੀਂ ਸ਼ਾਮਲ ਤਫਤੀਸ਼। ਸੋ ਇਹਦੇ ਆਰਡਰ ਜਿਹੜੇ ਸੀਗੇ, ਹਾਲੀ ਉਹ ਪੈਂਡਿੰਗ ਹੈਗੇ ਨੇ, ਉਹ ਕਾਰਵਾਈ ਚੱਲ ਰਹੀ ਹੈ।
ਤੇ ਕਿੰਨੇ ਕਿੰਨੇ
ਸੋ ਤੇ ਮੈਂ ਉਹੀ ਦੱਸ ਰਿਹਾ, ਮੈਂ ਤੁਹਾਨੂੰ ਬਾਅਦ ਚ ਡਿਟੇਲ ਦਊਂਗਾ ਇਹਦੇ ਬਾਰੇ ਕਿ ਪਰ ਤੇਈ ਕੇਸ।
ਕੇਸ ਸੀਗੇ ਸਰ?
ਹਾਂਜੀ।
ਜਿਹੜਾ ਇਸ਼ੂ ਤੇ ਰੋਹਿਤ ਉੱਤੇ ਵੀ ਕੁਝ?
ਇਸ਼ੂ ਦਾ ਹਾਲੀ ਮ, ਅਸੀਂ ਉਹ ਚੈੱਕ ਕਰ ਰਹੇ ਹਾਂ ਤੇ ਹਾਂ, ਇਸ਼ੂ ਤੇ ਰੋਹਿਤ ਤੇ ਸੀਗਾ, ਇਹਦੇ ਨਾਲ ਹੀ ਅ, ਸਰਾਭਾ ਨਗਰ ਵਾਲੇ ਕਿਡਨੈਪਿੰਗ ਕੇਸ 'ਚ ਸੀਗਾ।
ਜੀ।
ਸੋ ਇਹ ਇਹਦਾ ਅਕੰਪਲਿਸ ਸੀਗਾ। ਲੇਕਿਨ ਜਿਹੜੀ ਗੱਲ ਮੈਂ ਦੱਸਣਾ ਚਾਹੁੰਦਾ ਇੱਥੇ ਕਿ ਇਹ ਬੰਦਾ ਜਿਹਦੇ ਤੇ ਤੇਈ ਕੇਸ, ਇਹਦੀ ਉਮਰ ਦੇਖੋ ਕਿੰਨੀ ਹੈਗੀ ਹੈ, ਯੰਗ ਬੰਦਾ ਹੈ ਔਰ ਇਹਦੇ ਤੇ ਤੇਈ ਕੇਸ ਆਲਰੇਡੀ ਚੱਲ ਰਹੇ ਨੇ ਤੇ ਇਹਦਾ ਅੰਤ ਦੇਖੋ ਕਿੱਦਾਂ ਹੋਇਆ ਛੋਟੀ ਉਮਰ ਦੇ ਵਿੱਚ। ਸੋ ਲੋਕਾਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਅੰਤ ਜਿਹੜੇ ਵੀ ਬੰਦੇ ਗਲਤ ਕੰਮ ਕਰ ਰਹੇ ਨੇ, ਅੰਤ ਉਹਨਾਂ ਦਾ ਬੁਰਾ ਹੀ ਲਿਖਿਆ ਹੋਇਆ। ਇਸ ਕਰਕੇ ਇੱਕ ਮੇਰੀ ਬੇਨਤੀ ਸੁਣ ਲਓ ਪਹਿਲਾਂ ਬ੍ਰਦਰ, ਮੇਰੀ ਬੇਨਤੀ ਹੋ ਜਾਏਗੀ ਨਾ। ਤੇ ਇਹ ਅੰਤ ਜਿਹੜਾ ਹੈਗਾ, ਇਹ ਮਾੜਾ ਹੀ ਹੈਗਾ ਔਰ ਇਹਨਾਂ ਲੋਕਾਂ ਦਾ ਅੰਤ ਇਦਾਂ ਹੀ ਹੁੰਦਾ ਹੈ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਉਹਨਾਂ ਸਾਰਿਆਂ ਅ, ਬੱਚਿਆਂ ਨੂੰ ਕਿ ਉਹ ਮ, ਇਹ ਬੁਰੇ ਕੰਮ ਛੱਡ ਕੇ ਤੇ ਅੱਛੇ ਕੰਮਾਂ ਵਾਲੇ ਪਾਸੇ ਜਾਣ, ਕਾਨੂੰਨ ਨੂੰ ਸਰੈਂਡਰ ਕਰਨ, ਕਾਨੂੰਨ ਦੇ ਮੁਤਾਬਕ ਚੱਲਣ ਔਰ ਆਪਣੀ ਗਲਤੀਆਂ ਨੂੰ ਸੁਧਾਰ ਲੈਣ। ਇਹ ਮੌਕਾ ਹੈਗਾ ਉਹਨਾਂ ਕੋਲ ਜਿੰਨੀ ਦੇਰ ਤੱਕ ਜ਼ਿੰਦਗੀ ਹੈਗੀ ਹੈ। ਹੁਣ ਪੁੱਛ ਲਓ ਤੁਸੀਂ ਜੀ। ਨਹੀਂ ਨਹੀਂ, ਐਸਾ ਕੁਝ ਨਹੀਂ ਹੈ ਜੀ, ਹਾਲੀ ਤੱਕ ਐਸਾ ਕੁਝ ਨਹੀਂ ਹੈ। ਹਾਲੀ ਦੇਖੋ, ਉਹ ਹਾਲੀ ਤਫਤੀਸ਼ ਦੀਆਂ ਗੱਲਾਂ ਨੇ, ਇੰਨੀ ਕੀ ਤਫਤੀਸ਼ ਮੈਂ ਤੁਹਾਨੂੰ ਦੱਸ ਸਕਦਾ। ਇਹ ਤੋਂ ਬਾਅਦ ਹਾਲੀ ਹੈ ਜੀ।
ਦੱਸੀ ਜਾਂਦੀ ਘਰੇ ਸੀਗੀ, ਉਹ ਕੌਣ ਸੀਗੇ?
ਕਿਹੜੀ ਜੀ? ਉਹ ਰੋਹਿਤ ਦੀ ਸਾਲੀ ਦੱਸੀ ਜਾਂਦੀ ਹੈ ਜੀ। ਹਾਂ, ਉਹ ਇੱਥੇ ਹੀ ਨੇ, ਅਸੀਂ ਕਰਦੇ ਹਾਂ ਜੀ। ਤਰ੍ਹਾਂ ਹੁਣ ਤਿੰਨ ਕੁ ਵਜੇ ਦੀ ਗੱਲ ਹੈ, ਘੰਟਾ ਸਵਾ ਘੰਟਾ ਇਹ ਲੋਕ ਬੈਠੇ ਨੇ ਤੇ ਉਦੋਂ ਇਹ ਤਿੰਨ ਕੁ ਵਜੇ ਨਾਲ ਇਹ ਅ, ਘਟਨਾ ਵਾਪਰੀ ਹੈ। ਇਹ ਦੋਸਤ ਸੀਗੇ ਜੀ ਔਰ ਕਿਡਨੈਪਿੰਗ ਦੇ ਪਰਚੇ ਦੇ ਵਿੱਚ ਦੋਨੋਂ ਮੁਲਜ਼ਮ ਸੀਗੇ ਇਕੱਠੇ।
ਬੱਬੂ ਦਾ ਵੀ ਅਪਰਾਧੀ ਰਿਕਾਰਡ ਹੈ ਕੋਈ ਜਿਹੜਾ ਭੱਜਿਆ ਸਰ?
ਬੱਬੂ ਦਾ ਅਸੀਂ ਲੱਭ ਰਹੇ ਹਾਂ ਜੀ, ਸਾਰਾ ਕਰ ਰਹੇ ਹਾਂ। Thank you so.
Tej Channel ਦੇ ਲਈ ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।